ਅਸੀਂ ਨਾ ਇੱਕ ਵਾਰੀ ਸ਼੍ਰੀ ਅਖੰਡ ਪਾਠ ਸਾਹਿਬ ਆਪਣੇ ਘਰ ਦੇ ਵਿੱਚ ਰਖਾਉਣਾ ਸੀ। ਚਲੋ ਲਾਂਗਰੀ ਨੇ ਆਪਣਾ ਸਮਾਨ ਲਿਖਾ ਦਿੱਤਾ ਜੋ ਲੰਗਰ ਦੇ ਵਿੱਚ ਸਮਾਨ ਪੈਣਾ ਸੀ। ਲਾਂਗਰੀ ਸਿੰਘ ਨੇ ਆਪਣਾ ਸਮਾਨ ਲਿਖਾ ਦਿੱਤਾ। ਗ੍ਰੰਥੀ ਸਿੰਘ ਨੇ ਆਪਣਾ ਆ ਕੇ ਸਾਰਾ ਕੰਮ ਦੱਸਤਾ ਵੀ ਇੰਨਾ ਇੰਨਾ, ਵੀ ਇੰਨੇ ਵਜੇ ਆ ਜਿਓ ਗੁਰਦੁਆਰੇ, ਸਮਾਨ ਲੈ ਜਿਓ, ਜੋ ਮਤਲਬ ਚੰਦੋਆ ਸਾਹਿਬ, ਜੋ ਰੁਮਾਲੇ, ਜੋ ਤਿਆਰੀ ਕਰਨ ਦਾ ਜੋ ਵੀ ਸਮਾਨ ਚਾਹੀਦਾ ਗੁਰਦੁਆਰਿਓਂ ਲੈ ਜਾਓ ਆ ਕੇ। ਗ੍ਰੰਥੀ ਸਿੰਘ ਨੇ ਆਪਣਾ ਸਮਾਨ ਦੱਸਤਾ ਵੀ ਇੱਕ ਰੁਮਾਲਾ ਸੈੱਟ ਤੇ ਇੰਨੀ ਭੇਟਾ। ਚਲੋ ਗ੍ਰੰਥੀ ਸਿੰਘ ਆਪਣਾ ਦੱਸ ਕੇ ਚੱਲ ਗਿਆ। ਫਿਰ ਉਸ ਤੋਂ ਬਾਅਦ ਵੀਰ ਇੱਕ ਹੋਰ ਮਿਲਿਆ, ਉਹਦਾ ਸਮਾਨ ਲਿਖ ਲਿਆ? ਮੈਂ ਕਿਹਾ ਹਾਂਜੀ ਸਾਰਾ ਪਤਾ ਵਾ। ਆਂਦਾ ਵੀ ਇੱਕ ਧੂਫਾਂ ਦੀ ਡੱਬੀ ਲੈ ਆਇਓ। ਉਹਨੇ ਆਪਣਾ ਸਮਾਨ ਲਿਖਾਉਣ ਲੱਗ ਪਿਆ ਵੀਰ। ਆਂਦਾ ਇੱਕ ਧੂਫਾਂ ਦੀ ਡੱਬੀ ਲੈ ਆਇਓ, ਇੱਕ ਘਿਓ ਦਾ ਡੱਬਾ ਲੈ ਆਇਓ, ਉਹ ਜੋਤ ਜਗਾਈ ਦੀ ਜਿਹੜੀ ਵੇਖਿਆ ਨਾ ਇੱਦਾਂ ਕਰਕੇ ਅਸੀਂ ਐ ਮੱਥੇ ਲਾਉਂਦੇ ਆ, ਉਹ ਵਾਲੀ। ਆਂਦਾ ਇੱਕ ਘਿਓ ਦਾ ਡੱਬਾ ਉਹਨਾਂ ਜੋਤ ਜਗਾਉਣੀ ਆ, ਤੇ ਇੱਕ ਚਾਟੀ ਕੁੰਭ ਘੜਾ, ਇੱਕ ਨਾਰੀਅਲ ਤੇ ਉਹਦੇ ਉੱਤੇ ਲਪੇਟਣ ਵਾਸਤੇ ਇੱਕ ਮੌਲੀ। ਮੈਂ ਕਿਹਾ ਵੀ ਇਹ ਤਾਂ ਗੁਰਮਤਿ ਦੇ ਉਲਟੀਆਂ ਚੀਜ਼ਾਂ, ਗੁਰਮਤਿ ਇਹਨਾਂ ਚੀਜ਼ਾਂ ਨੂੰ ਮੰਨਦੀ ਕੋਈ ਨਹੀਂ। ਆਂਦਾ ਇਹ ਪੁਰਾਤਨ ਮਰਿਆਦਾ, ਮੇਰੇ ਕੋਲ ਸਿੱਖ ਰਹਿਤ ਮਰਿਆਦਾ ਦੀ ਕਾਪੀ ਸੀ, ਉਹ ਮੈਂ ਕਾਪੀ ਲਿਆ ਕੇ ਵਿਖਾਤੀ। ਮੈਂ ਕਿਹਾ ਆਹ ਵੇਖੋ ਲਿਖਿਆ ਵਾ ਵੀ ਅਖੰਡ ਪਾਠ ਸਾਹਿਬ ਦੇ ਨਾਲ ਜੋਤ ਜਗਾਉਣੀ, ਕੁੰਭ ਰੱਖਣੇ, ਨਾਰੀਅਲ ਰੱਖਣੇ, ਧੂਫਾਂ ਜਗਾਉਣੀਆਂ, ਇਹ ਮਨਮਤ ਆ। ਮੈਂ ਕਿਹਾ ਵੀ ਜਿਹੜੀ ਤੇਰੇ ਕੋਲ ਵੀ ਪੁਰਾਤਨ ਮਰਿਆਦਾ ਪਈ ਆ, ਉਹ ਮੈਨੂੰ ਤੂੰ ਵਿਖਾ ਦੇ। ਉਹ ਵੀਰ ਚੁੱਪ ਕਰ ਗਿਆ। ਹੁਣ ਅਸਲ ਵਿੱਚ ਮੈਂ ਬੇਨਤੀ ਕਰਾਂ, ਜਿਹੜੀ ਧੂਫਾਂ ਦੀ ਗੱਲ ਆਪਾਂ ਕਰਦੇ ਆ ਨਾ ਅਗਰਬੱਤੀਆਂ ਦੀ, ਇਹ ਅਗਰਬੱਤੀ ਦਾ ਧਰਮ ਦੇ ਨਾਲ ਕੋਈ ਵਿਸ਼ਾ ਨਹੀਂ ਗਾ, ਧਰਮ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਗਾ। ਇਹ ਅਗਰਬੱਤੀ ਕੇਵਲ ਤੇ ਕੇਵਲ ਸੁਗੰਧੀ ਦੇਣ ਵਾਲੀ ਚੀਜ਼ ਆ, ਜਿਹੜੀ ਜੁੜਦਿਆਂ ਜੁੜਦਿਆਂ, ਜੇਕਰ ਅਸੀਂ ਗੁਰਮਤਿ ਪੜ੍ਹੀ ਕੋਈ ਨਹੀਂ, ਇਹ ਜੁੜਦਿਆਂ ਜੁੜਦਿਆਂ ਇਹ ਚੀਜ਼ ਆ ਕੇ ਧਰਮ ਨਾਲ ਜੁੜ ਗਈ ਵੀ ਇੱਦਾਂ ਖਰੇ ਗੁਰੂ ਸਾਹਿਬ ਖੁਸ਼ ਹੁੰਦੇ ਆ। ਪਰ ਗੁਰੂ ਸਾਹਿਬ ਅਗਰਬੱਤੀਆਂ ਨਾਲ ਖੁਸ਼ ਨਹੀਂ ਹੁੰਦੇ। ਗੁਰੂ ਸਾਹਿਬ ਜੇਕਰ ਖੁਸ਼ ਹੁੰਦੇ ਆ, ਤੁਹਾਡੇ ਕੋਲ ਬੈਠ ਕੇ ਬਾਣੀ ਸੁਣਨ ਦੇ ਨਾਲ ਖੁਸ਼ ਹੁੰਦੇ ਆ। ਪਾਠੀ ਸਿੰਘਾਂ ਨੇ ਜਿੰਨੀ ਭੇਟਾ ਗੱਲ ਕੀਤੀ, ਪ੍ਰੋਪਰ ਭੇਟਾ ਦਓਗੇ ਤਾਂ ਗੁਰੂ ਸਾਹਿਬ ਖੁਸ਼ ਹੁੰਦੇ ਆ। ਇਹ ਨਹੀਂ ਵੀ 6100 ਆ ਕੇ ਕਹਿ ਦਿੱਤਾ ਵੀ 6100 ਰੁਪਈਆ ਭੇਟਾ, ਤੇ ਤੁਸੀਂ ਕਹਿਣ ਲੱਗ ਪਏ ਲਓ ਜੀ ਅੱਜ ਤੋਂ 12 ਸਾਲ ਪਹਿਲਾਂ 3100 ਸੀ। ਇੱਦਾਂ ਗੁਰੂ ਸਾਹਿਬ ਖੁਸ਼ ਨਹੀਂ ਹੁੰਦੇ। ਫਿਰ ਬਾਣੀ ਦੇ ਵਿੱਚੋਂ ਖੰਡਨ ਕਰਾਂ, ਆਪਾਂ ਪੜ੍ਹਦੇ ਹਾਂ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ। ਜਗਨਨਾਥਪੁਰੀ ਗੁਰੂ ਸਾਹਿਬ ਗਏ ਸੀ, ਧਿਆਨ ਨਾਲ ਸੁਣਿਓ। ਜਗਨਨਾਥਪੁਰੀ ਜਾ ਕੇ ਗੁਰੂ ਸਾਹਿਬ ਨੂੰ ਕਿਹਾ ਆਓ ਆਰਤੀ ਕਰੀਏ। ਗੁਰੂ ਸਾਹਿਬ ਨੇ ਕਿਹਾ ਵੀ ਆਰਤੀ ਆਲਰੇਡੀ ਹੋ ਰਹੀ ਹੈ। ਗਗਨ ਮੈਂ ਥਾਲ ਆ, ਗਗਨਮਈ ਥਾਲ ਤਾਂ ਧਿਆਨ ਨਾਲ ਸੋਚ ਕੇ ਵੇਖਿਓ, ਜਿਹੜੇ ਗੁਰੂ ਦਾ ਥਾਲ ਹੀ ਮਿਣਿਆ ਨਹੀਂ ਜਾ ਸਕਦਾ, ਜਿਹੜੇ ਗੁਰੂ ਦਾ ਥਾਲ ਹੀ ਗਗਨ ਆ, ਉਹ ਗੁਰੂ ਕਿੱਡਾ ਬੇਅੰਤ ਹੋਏਗਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਚੰਦ ਤਾਰੇ ਇਹਦੇ ਦੀਪਕ ਬਣ ਗਏ। ਜਿਹੜੇ ਥਾਲ ਦੇ ਵਿੱਚ ਤੁਸੀਂ ਦੀਵੇ ਜਗਾਏ ਆ, ਚੰਦ ਤਾਰੇ ਦੀਪਕ ਬਣ ਗਏ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲਿਆਲ ਲੋ, ਮਲਿਆਲਾ ਪਰਬਤ ਵੱਲੋਂ ਆ ਰਹੀ ਸੁਗੰਧੀ। ਧੂਪ ਮਲਿਆਲ ਲੋ, ਉਹ ਧੂਪ ਦਾ ਕੰਮ ਕਰ ਰਹੀ ਆ, ਪਵਨ ਚੋਰੋ ਕਰੇ। ਤਾਂ ਮੈਂ ਬਾਣੀ ਜੋ ਖੰਡਨ ਕੀਤਾ, ਮੈਂ ਕਿਹਾ ਵੀ ਧੂਪ ਲਾਉਣ ਤੋਂ ਇੱਥੇ ਬਾਣੀ ਨੇ ਰੋਕਿਆ ਸਾਨੂੰ ਵੀ ਮਲਿਆਲਾ ਪਰਬਤ ਵੱਲੋਂ ਆ ਰਹੀ ਸੁਗੰਧੀ, ਆਰਤੀ ਆਲਰੇਡੀ ਹੋ ਰਹੀ ਹੈ। ਤੇ ਲੱਗਦਾ ਨਹੀਂ ਵੀ ਕੰਮ ਜਿਹੜੇ ਕੰਮ ਗੁਰੂ ਸਾਹਿਬ ਨੇ ਰੋਕਿਆ ਉਹੀ ਕੰਮ ਅਸੀਂ ਫੇਰ ਕਰਦੇ ਆ। ਫਿਰ ਜੋਤ ਜਗਾਈ ਜਾਂਦੀ ਆ। ਤੇ ਮਹਾਰਾਜ ਕਹਿੰਦੇ ਵੀ ਨਾਮ ਤੇਰੇ ਕੀ ਜੋਤ ਜਗਾਈ। ਜੇ ਜੋਤ ਜਗਾਉਣੀ ਆ ਤੇ ਆਹ ਜੋਤ ਨਹੀਂ ਜਿਹੜੀਆਂ ਉੱਦਾਂ ਘਿਓ ਦੀ ਜੋਤ ਜਗਾਈ, ਤੇਲ ਦੀ ਜੋਤ ਜਗਾਈ, ਦੀਵੇ ਜਗਾਏ, ਇਹ ਜੋਤ ਨਹੀਂ ਗੀ। ਜੋਤ ਜਗਾਉਣੀ ਆਪਣੇ ਮਨ ਦੇ ਵਿੱਚ ਜਗਾ। ਕਿਹੜੀ ਜੋਤ? ਨਾਮ ਤੇਰੇ ਕੀ ਜੋਤ ਜਗਾਈ। ਬਾਣੀ ਚੋਂ ਖੰਡਨ ਕੀਤਾ, ਕਿਉਂਕਿ ਕਈ ਵੀਰ ਸਿੱਖ ਰਹਿਤ ਮਰਿਆਦਾ ਨੂੰ ਨਹੀਂ ਮੰਨਦੇ, ਖਰੜਾ ਖਰੜਾ ਕਹਿ ਕੇ ਰਿਜੈਕਟ ਕਰਦੇ। ਉਹਨਾਂ ਵੀਰਾਂ ਨੂੰ ਜਵਾਬ ਦਿੱਤਾ ਮੈਂ ਬਾਣੀ ਚੋਂ। ਤਾਂ ਇਹ ਅਸਲ ਵਿੱਚ ਜਿਹੜੀ ਆਪਾਂ ਗੱਲ ਕਰਦੇ ਆ ਨਾ, ਜਿਹੜੇ ਲਾਗੇ ਆ ਜੋਤ ਜਗਾਈ ਜਾਂਦੀ ਆ, ਪੁਰਾਣੇ ਸਮਿਆਂ ਦੇ ਵਿੱਚ ਇਹਦਾ ਕੰਮ ਕੇਵਲ ਤੇ ਕੇਵਲ ਚਾਨਣ ਕਰਨਾ ਹੁੰਦਾ ਸੀ। ਅੱਜ ਦੇ ਸਮੇਂ ਦੇ ਵਿੱਚ ਇਹਦੀ ਲੋੜ ਹੀ ਕੋਈ ਨਹੀਂ। ਅੱਜ ਤੁਸੀਂ ਧਿਆਨ ਦਿਓ, ਵਧੀਆ ਤੋਂ ਵਧੀਆ LED bulb ਆ ਗਏ ਅੱਜ, ਸੋਹਣੇ ਤੋਂ ਸੋਹਣਾ ਬਲਬ ਆ ਗਿਆ ਵਾ, ਕਿੰਨਾ ਚਾਨਣ ਕਰ ਦਿੰਦੇ ਆ, ਤੇ ਅੱਜ ਇਹਦੀ ਲੋੜ ਹੀ ਕੋਈ ਨਹੀਂ ਆ। ਪਰ ਜਿਹੜੇ ਗ੍ਰੰਥੀ ਸਿੰਘਾਂ ਨੂੰ ਆਪਣੇ ਲਾਲਚ ਦੇਖੇ ਵਿੱਚੋਂ, ਗੁੱਸਾ ਨਾ ਕਰਿਓ, ਜਿਹੜੇ ਗ੍ਰੰਥੀ ਸਿੰਘਾਂ ਨੇ ਆਪਣੇ ਲਾਲਚ ਵੇਖੇ ਕਿ ਜੋਤ ਜਗਾਉਣ ਦੇ ਬਹਾਨੇ ਸੰਗਤਾਂ ਵਾਹਵਾ ਘਿਓ ਦੇ ਜਾਂਦੀਆਂ ਵਾ, ਉਹਨਾਂ ਗ੍ਰੰਥੀ ਸਿੰਘਾਂ ਨੇ ਇਸ ਚੀਜ਼ ਤੋਂ ਲੋਕਾਂ ਨੂੰ ਰੋਕਿਆ ਨਹੀਂ, ਉਹਨਾਂ ਨੇ ਇਹ ਚੀਜ਼ ਧਰਮ ਦੇ ਨਾਲ ਜੋੜਤੀ। ਹੁਣ ਤੁਸੀਂ ਆਖੋਗੇ ਵੀ ਗ੍ਰੰਥੀ ਸਿੰਘ ਦਾ ਨਾਂ ਕਿਉਂ ਲਿਆ? ਇੱਕ ਗ੍ਰੰਥੀ ਦੀ ਵੀਡੀਓ ਵਾਇਰਲ ਹੋਈ ਰਹੀ ਨਾ, ਉਹ ਗ੍ਰੰਥੀ ਨੇ ਇਦਾਂ, ਉਹ ਗੰਦਾ ਛੋਟਾ ਹਾਥੀ ਆ, ਉਹਦੇ ਵਿੱਚ ਹੀ ਸਰੂਪ ਰੱਖਿਆ ਵਾ ਤੇ ਨਾਈ ਦੀ ਦੁਕਾਨ ਤੇ ਗਿਆ ਉਹ ਗ੍ਰੰਥੀ ਛੋਟੇ ਹਾਥੀ ਸਰੂਪ ਰੱਖ ਕੇ। ਤਾਂ ਦੱਸੋ ਇਹ ਲਾਲਚ ਨਹੀਂ ਤੇ ਹੋਰ ਕੀ ਆ? ਤੇ ਜਿਹੜੀ ਜੋਤ ਜਗਾਉਣ ਦੀ ਗੱਲ ਹੈ, ਉਹ ਵੀ ਲਾਲਚ ਤੋਂ ਸ਼ੁਰੂ ਹੋਈ ਆ। ਅੱਜ ਉਹ ਚੀਜ਼ ਅਸੀਂ ਵਾਧਿਆਂ ਵਾਧਿਆਂ ਧਰਮ ਨਾਲ ਜੋੜਤੀ। ਉਹ ਜਿੱਦਾਂ ਉਹ ਧਰਮ ਉਦਾਹਰਨ ਦੇ ਦਿੱਤੀ ਵੀ ਉਹ ਗ੍ਰੰਥੀ ਸਿੰਘ ਉਹਨੇ ਛੋਟੇ ਹਾਥੀ ਦੇ ਵਿੱਚ ਇਹ ਸਰੂਪ ਰੱਖ ਕੇ, ਗੰਦਾ ਛੋਟਾ ਹਾਥੀ ਆ, ਉਹ ਛੋਟੇ ਹਾਥੀ ਦੇ ਵਿੱਚ ਸਰੂਪ ਰੱਖ ਕੇ ਤੇ ਉਹ ਨਾਈ ਦੀ ਦੁਕਾਨ ਤੇ ਉੱਤੇ ਪਾਠ ਕਰਨ ਗਏ ਆ। ਵੀਡੀਓ ਵਾਇਰਲ ਹੋ ਰਹੀ ਨਾ। ਉਸੇ ਤਰ੍ਹਾਂ ਲਾਲਚ ਮਾਰਦਾ ਸਾਨੂੰ ਹਰ ਵਾਰੀ। ਫਿਰ ਵੇਖੋ ਜੀ, ਘੜਾ ਲਿਆ ਕੇ ਰੱਖੋ, ਕੁੰਭ ਲਿਆ ਕੇ ਰੱਖੋ ਤੇ ਲਾਗੇ ਉਹਦੇ ਉੱਤੇ ਨਾਰੀਅਲ ਰੱਖ ਦਿਓ। ਅੱਛਾ, ਗੱਲ ਕੀ ਕੀਤੀ ਜਾਂਦੀ ਆ?
ਗੱਲ ਇਹ ਕੀਤੀ ਜਾਂਦੀ ਉੱਥੇ ਵੀ ਜਦੋਂ ਬਾਣੀ ਪਾਠੀ ਸਿੰਘ ਪੜ੍ਹੂਗਾ, ਉਹ ਬਾਣੀ ਨਾਰੀਅਲ ਦੇ ਵਿੱਚ ਵੜੂਗੀ ਤੇ ਨਾਰੀਅਲ ਨੂੰ ਖਾ ਲਓ ਤੇ ਬਾਣੀ ਸਾਡੇ ਅੰਦਰ ਚੱਲ ਜੂਗੀ। ਤੇ ਜੇ ਤੋਂ ਚੰਗਾ ਵੀ ਸਿੱਧਾ ਅਸੀਂ ਆਪ ਲਾਗੇ ਬਹਿ ਕੇ ਬਾਣੀ ਸੁਣ ਲਈਏ, ਉਹ ਵਧੀਆ ਨਹੀਂ? ਅਸੀਂ ਆਪ ਲਾਗੇ ਬਹਿ ਕੇ ਬਾਣੀ ਸੁਣੀਏ ਤੇ ਕਿੰਨਾ ਵਧੀਆ ਹੋਵੇ। ਨਾਰੀਅਲ ਨੂੰ ਭੰਨ ਕੇ ਵੇਖ ਲਓ ਤਾਂ ਨਾਲ ਸਿਰ ਨੂੰ ਭੰਨ ਕੇ ਵੇਖ ਲਓ, ਬੰਦੇ ਦਾ ਸਿਰ ਪਾੜ ਜੇਗਾ, ਨਾਰੀਅਲ ਨਹੀਂ ਟੁੱਟੇਗਾ। ਤਾਂ ਸਵਾਲ ਫੇਰ ਉੱਥੇ ਮੁੜ ਘੁੜ ਕੇ ਆਉਂਦਾ ਵਾ ਕਿ ਐਡੇ ਮਜ਼ਬੂਤ ਨਾਰੀਅਲ ਦੇ ਵਿੱਚ ਬਾਣੀ ਵੜ ਸਕਦੀ ਆ ਤੇ ਕੀ ਗੱਲ ਤੇਰੇ ਸੌਫਟ ਖੋਪੜੇ ਦੇ ਵਿੱਚ ਬਾਣੀ ਨਹੀਂ ਵੜ ਸਕਦੀ? ਜੇਕਰ ਤੇਰੇ ਸੌਫਟ ਖੋਪੜੇ ਦੇ ਵਿੱਚ ਬਾਣੀ ਨਹੀਂ ਵੜੀ ਤੇ ਭਾਈ ਤੂੰ ਕਿੱਦਾਂ ਆਸ ਲਾਉਂਦਾ ਵਾ ਵੀ ਐਡੇ ਮਜ਼ਬੂਤ ਨਾਰੀਅਲ ਦੇ ਵਿੱਚ ਬਾਣੀ ਵੜ ਜੂਗੀ? ਕਦੀ ਨਹੀਂ। ਇਹ ਸਿਰੇ ਦੇ ਬਾਹਮਣਵਾਦ ਦੇ ਅੱਜ ਸਾਡੇ ਵਿੱਚ ਜ਼ੋਰ ਦੁਬਾਰਾ ਫੜਿਆ ਵਾ ਤੇ ਸਾਨੂੰ ਲੋੜ ਆ ਰੋਕਣ ਦੀ, ਇੱਕ ਮਰਿਆਦਾ ਦੇ ਝੰਡੇ ਹੇਠ ਆਉਣ ਦੀ। ਫਿਰ ਉੱਤੇ ਮੌਲੀਆਂ ਲਪੇਟੀਆਂ ਜਾਂਦੀਆਂ, ਧਿਆਨ ਨਾਲ ਵੇਖਿਓ। ਉਹ ਮੌਲੀਆਂ ਦਾ ਸਿੱਖਾਂ ਨਾਲ ਕੋਈ ਰਿਲੇਟਡ ਹੈ ਕਿਤੇ ਵੀ? ਉਹ ਕੋਈ ਇੱਕ ਐਂਗਲ ਕੋਈ ਸਿੱਖਾਂ ਨਾਲ ਉਹਦਾ ਮੇਲ ਖਾਂਦਾ ਹੋਵੇ? ਇਹ ਸਿਰੇ ਦੀਆਂ ਮਨਮਤਾਂ ਵਾ। ਫਿਰ ਧੂਫਾਂ ਹੀ ਇੰਨੀਆਂ ਲਾ ਦਿੰਦੇ ਆ। ਉਹ ਇੱਕ ਬਾਪੂ ਨੂੰ ਅਸੀਂ ਲਾਗੇ ਬਿਠਾਇਆ ਹੁੰਦਾ ਵਾ ਕਿ ਧੂਫਾਂ ਤੂੰ ਜਗਾ ਜਗਾ ਕੇ ਧੂਫਾਂ ਲਾਈ ਜਾਣੀਆਂ ਵਾ। ਉਹ ਗ੍ਰੰਥੀ ਨੇ ਇਦਾਂ ਪਰਨਾ ਲਪੇਟਿਆ ਹੁੰਦਾ, ਉਹ ਵੀ ਕਹਿੰਦਾ ਵੀ ਲਾਣਾ ਲਾਗੇ ਵੀ ਕਿ ਸੁਣ ਵੀ ਲਓ। ਧੂਫਾਂ ਤੋਂ ਹੀ ਲਾਈ ਜਾਂਦੇ ਗ੍ਰੰਥੀ ਤੋਂ ਹੀ। ਉਹ ਵਿਚਾਰਾ ਅੱਗੇ ਮਰੀਜ਼ ਆ, ਦਮੇ ਦਾ ਮਰੀਜ਼ ਆ ਉਹ ਵਿਚਾਰਾ, ਤੇ ਤੁਸੀਂ ਧੂਫਾਂ ਲਾਈ ਜਾਂਦੇ ਹੋ। ਜਿੱਦ ਹੁੰਦੀ ਆ ਨਾ ਸਾਡੀ ਵੀ ਮੁੜ ਕੇ ਇੱਕ ਵਾਰੀ ਧੂਫਾਂ ਲਾਈ ਜਾਓ ਤੇ ਮੁੜ ਕੇ ਬਾਹਰ ਗੰਢਿਆਂ ਦੀਆਂ ਭੂਕਾਂ ਤੇ ਧੂੜ ਆਵਾਂਗੇ, ਲਸਣ ਦੀਆਂ ਭੂਕਾਂ ਤੇ ਧੂੜ ਆਵਾਂਗੇ, ਜਿੱਦ ਹੁੰਦੀ ਹੈ। ਪਰ ਜੋ ਮੈਂ ਤੁਹਾਨੂੰ ਗੱਲ ਕਲੀਅਰ ਕਰਤੀ, ਇਹ ਅਗਰਬੱਤੀ ਕੇਵਲ ਤੇ ਕੇਵਲ ਸੁਗੰਧ ਦਾ ਵਿਸ਼ਾ ਵਾ, ਇਹ ਕੋਈ ਧਰਮ ਦੇ ਨਾਲ ਇਹਦਾ ਲੇਖਾ ਜੇਖਾ ਨਹੀਂ ਹੈ। ਜਿਵੇਂ ਪਰਫਿਊਮ ਇੱਕ ਸੁਗੰਧ ਦਾ ਵਿਸ਼ਾ ਵਾ, ਉਸੇ ਤਰ੍ਹਾਂ ਹੀ ਇਹ ਸੁਗੰਧ ਦਾ ਵਿਸ਼ਾ ਸੀ, ਪਰ ਇਹਨੂੰ ਤੋੜ ਕੇ ਅਸੀਂ ਲੈ ਦੂਜੇ ਬੰਨੇ ਗਏ। ਤੇ ਕਈ ਵੀਰਾਂ ਦੀਆਂ ਮੈਂ ਉਦਾਹਰਨਾਂ ਸੁਣਦਾ, ਉਦਾਹਰਨਾਂ ਪਤਾ ਕਿਵੇਂ ਦੀਆਂ ਦੇਣਗੇ? ਆਖਣਗੇ ਮਹਾਰਾਜ ਬਾਣੀ 'ਚ ਕਹਿੰਦੇ ਆ ਕਿ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਮੈਂ ਬੇਨਤੀ ਕਰਦਾ, ਉਹਦਾ ਅਰਥ ਇਹ ਨਹੀਂ ਆ ਵੀ ਕੁੰਭ ਤੁਸੀਂ ਪਾਠ ਦੇ ਲਾਗੇ ਰੱਖ ਲਓ। ਉਹਦਾ ਅਰਥ ਇਹ ਆ ਵੀ ਕੁੰਭੇ ਬੱਧਾ ਜਲ ਰਹੇ, ਜਿਵੇਂ ਕੁੰਭ ਨੇ, ਕੁੰਭ ਇੱਕ ਘੜਾ ਵਾ, ਕੁੰਭੇ ਬੱਧਾ ਜਲ ਰਹੇ, ਜਿਵੇਂ ਕੁੰਭ ਨੇ ਜਲ ਨੂੰ ਬੰਨ੍ਹ ਕੇ ਰੱਖਿਆ, ਪਾਣੀ ਨੂੰ ਬੰਨ੍ਹ ਕੇ ਰੱਖਿਆ ਵਾ, ਤੇ ਜਲ ਬਿਨ ਕੁੰਭ ਨਾ ਹੋਏ, ਪਾਣੀ ਤੋਂ ਬਿਨਾਂ ਘੜਾ ਬਣ ਹੀ ਨਹੀਂ ਸਕਦਾ। ਤੇ ਮਹਾਰਾਜ ਕਹਿੰਦੇ ਉਵੇਂ ਹੀ ਜਿਵੇਂ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਮਹਾਰਾਜ ਕਹਿੰਦੇ ਉਵੇਂ ਹੀ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ।
ਇਹ ਸਮਝਿਆ ਕਰੋ ਇਹਨਾਂ ਗੱਲਾਂ ਨੂੰ। ਕੁੰਭੇ ਬੱਧਾ ਜਲ ਰਹੇ ਪੰਕਤੀ ਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਲਾਗੇ ਘੜੇ ਨੂੰ ਰੱਖ ਲਓ। ਗੱਲ ਪ੍ਰੈਕਟੀਕਲ ਕਰਨ ਦੇ ਵਿੱਚ ਤੇ ਗੱਲ ਨੂੰ ਡੈਫੀਨੇਸ਼ਨ ਦੇ ਕੇ ਸਮਝਾਉਣ ਦੇ ਵਿੱਚ ਦੋ ਗੱਲਾਂ ਦੇ ਵਿੱਚ ਅੰਤਰ ਹੁੰਦਾ ਵਾ। ਇੱਕ ਹੁੰਦਾ ਉਦਾਹਰਨ ਦੇ ਕੇ ਸਮਝਾਈ, ਦੂਜੀ ਗੱਲ ਹੁੰਦੀ ਆ ਪ੍ਰੈਕਟੀਕਲ ਕਰਕੇ ਵਿਖਾਈ। ਇਹ ਦੋ ਗੱਲਾਂ ਦੇ ਵਿੱਚ ਬੜਾ ਫਰਕ ਹੁੰਦਾ ਵਾ, ਸਮਝਿਆ ਕਰੋ ਇਸ ਗੱਲ ਨੂੰ। ਇੱਥੇ ਇਹ ਗੱਲ ਨਹੀਂ ਕਹੀ ਕਿ ਤੁਸੀਂ ਲਾਗੇ ਕੁੰਭ ਰੱਖ ਸਕਦੇ ਹੋ। ਕੁੰਭ ਰੱਖਣ ਤੋਂ, ਨਾਰੀਅਲ ਰੱਖਣ ਤੋਂ, ਮੌਲੀ ਲਵੇਟਣ ਤੋਂ, ਧੂਫਾਂ ਲਾਉਣ ਤੋਂ, ਜੋਤਾਂ ਜਗਾਉਣ ਤੋਂ ਸਾਨੂੰ ਬਾਣੀ ਨੇ, ਈਵਨ ਸਿੱਖ ਰਹਿਤ ਮਰਿਆਦਾ ਆਪਾਂ ਪੜ੍ਹ ਲਈਏ, ਸਿੱਖ ਰਹਿਤ ਮਰਿਆਦਾ 'ਚ ਭਰਵਾਂ ਖੰਡਨ ਆ। ਤੇ ਜਿਹੜੇ ਆਂਦੇ ਆ ਸਾਡੀ ਪੁਰਾਤਨ ਮਰਿਆਦਾ, ਤਾਂ ਮੈਂ ਕਹਿੰਦਾ ਵਿਖਾ ਦਿਓ ਕਿਹੜੀ ਮਰਿਆਦਾ 'ਚ, ਸ਼ਾਇਦ ਅਸੀਂ ਗਲਤ ਹੋਈਏ। ਮੇਰੀ ਬੇਨਤੀ ਹੈ ਸਿੱਖੋ, ਘਰਾਂ ਦੇ ਵਿੱਚ ਆਪ ਬਾਣੀ ਪੜ੍ਹੋ। ਅਸੀਂ ਵਾਰ-ਵਾਰ ਇਹ ਗੱਲ ਪਤਾ ਕਿਉਂ ਕਰਦੇ ਹਾਂ ਵੀ ਆਪ ਬਾਣੀ ਪੜ੍ਹੋ? ਤਾਂ ਕਿ ਸਾਨੂੰ ਪਤਾ ਜਦੋਂ ਸਿੱਖ ਨੇ ਬਾਣੀ ਪੜ੍ਹੀ, ਤੁਸੀਂ ਜਪਜੀ ਸਾਹਿਬ ਦੇ ਅਰਥ ਕਰ ਲੋਗੇ ਨਾ, ਸ਼੍ਰੀ ਜਪਜੀ ਸਾਹਿਬ ਜੀ ਦੇ ਬਾਣੀ ਦੇ ਅਰਥ ਕਰ ਲੋਗੇ ਤੁਸੀਂ, ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਜੀਵਨ ਕੀ ਆ। ਤੇ ਗਾਂਹ ਦੀ ਗਾਂਹ ਜਦੋਂ 1430 ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੜ੍ਹੋਗੇ, ਆਪ ਅਰਥ ਕਰੋਗੇ, ਤੇ ਉਦੋਂ ਤੁਹਾਨੂੰ ਬਾਣੀ ਦੀ ਸਮਝ ਲੱਗੇਗੀ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਸੁਣੋ, ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਦੂਜੇ ਆਏ ਪ੍ਰਚਾਰਕ ਨੂੰ ਸੁਣੋ। ਅਸੀਂ ਕਹਿੰਦੇ ਪ੍ਰਚਾਰਕ ਗਲਤ ਹੋ ਸਕਦਾ ਵਾ, ਕੋਈ ਰਾਗੀ ਢਾਡੀ ਪ੍ਰਚਾਰਕ, ਕੋਈ ਕਵੀਸ਼ਰ ਗਲਤ ਹੋ ਸਕਦਾ ਸਮਾਂ ਪਾ ਕੇ, ਪਰ ਗੁਰਬਾਣੀ ਅੱਜ ਤੋਂ 500 ਸਾਲ ਪਹਿਲਾਂ ਵੀ ਸਹੀ ਸੀ, 300 ਸਾਲ ਪਹਿਲਾਂ ਵੀ ਸਹੀ ਸੀ, ਅੱਜ ਵੀ ਸਹੀ ਆ, ਤੇ ਅੱਜ ਤੋਂ 1000 ਸਾਲ ਬਾਅਦਾਂ ਵੀ ਸਹੀ ਰਹੂਗੀ। ਇਸ ਕਰਕੇ ਬਾਣੀ ਆਪ ਪੜ੍ਹੋ।